Ludhiana Baba Deep Singh Gurdwara Sahib ਦੇ ਵਿੱਚ ਪੱਗਾਂ ਦੀ ਸੇਵਾ ਕੀਤੀ ਜਾ ਰਹੀ ਹੈ, ਪੱਗਾਂ ਦਾ ਲੰਗਰ ਲਗਾਇਆ ਗਿਆ ਹੈ। ਵਿਧਾਇਕ ਕੁਲਵੰਤ ਸਿੰਘ ਸਿੱਧੂ ਵੱਲੋਂ ਜਿਹੜੀ ਹੈ ਸੇਵਾ ਜਿਹੜੀ ਹੈ ਕੀਤੀ ਗਈ ਹੈ। ਵਿਸ਼ੇਸ਼ ਤੌਰ ਦੇ ਉੱਤੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਪਹੁੰਚੇ ਨੇ, ਜਿਨ੍ਹਾਂ ਦੇ ਖੁਦ ਉਹਨਾਂ ਦੇ ਜਿਹੜੀ ਪੱਗ ਬੰਨ੍ਹੀ ਗਈ ਹੈ। ਸਰ, ਪਹਿਲਾਂ ਤਾਂ ਇੱਕ ਵੱਡੀ ਸੇਵਾ ਜਿਹੜੀ ਹੈ ਨਿਭਾਈ ਜਾ ਰਹੀ ਹੈ।
ਹਾਂ, ਸਭ ਤੋਂ ਪਹਿਲਾਂ ਬਾਬਾ ਦੀਪ ਸਿੰਘ ਦੇ ਅਵਤਾਰ ਪੁਰਬ ਦੀ ਸਮੁੱਚੇ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਤੇ ਫਿਰ ਜਿਹੜਾ ਅਸੀਂ ਅੱਜ ਪੱਗਾਂ ਦਾ ਲੰਗਰ ਲਾਇਆ ਗਿਆ, ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਦਸਤਾਰ ਹੈ ਮੇਰੇ ਵੱਡੇ ਵੀਰ ਅਸ਼ੋਕ ਪਰਾਸ਼ਰ ਪੱਪੀ ਜੀ ਦੇ ਸਜਾਈ ਗਈ ਹੈ। ਉਹਦੇ ਪਿੱਛੇ ਇੱਕ ਮਕਸਦ ਹੈ, ਕਿਉਂਕਿ ਮੇਰੇ ਵੀਰ ਪੱਪੀ ਪਰਾਸ਼ਰ ਜੀ ਹਿੰਦੂ ਜਿਹੜੇ ਧਰਮ ਨੇ ਉਹਨਾਂ ਨੂੰ ਨੁਮਾਇੰਦਗੀ ਕਰਦੇ ਨੇ। ਸਾਡਾ ਫਰਕ ਕੋਈ ਨਹੀਂ, ਹਿੰਦੂ ਸਿੱਖ ਦੋਨੇ ਇੱਕ ਨਹੁੰ ਤੇ ਮਾਸ ਦਾ ਰਿਸ਼ਤਾ। ਇਹਨਾਂ ਦੇ ਦਸਤਾਰ ਸਜਾ ਕੇ ਇੱਕੋ ਮੈਸੇਜ ਦਿੱਤਾ ਬਈ ਸਾਡੇ ਵਿੱਚ ਕੋਈ ਫਰਕ ਨਹੀਂ, ਅਸੀਂ ਦੋਨੇ ਇੱਕ ਪਿਓ ਦੇ ਪੁੱਤਾਂ। ਧਰਮ ਵੰਡੀ ਪਾਉਂਦਾ ਦੇਸ਼ ਦੇ ਵਿੱਚ, ਦੇਸ਼ ਦੇ ਧਰਮ ਦੇ ਨਾਂ ਤੇ ਵੰਡੀਆਂ ਪਾਉਂਦੇ ਨੇ, ਪਰ ਸਾਡੇ ਵਿੱਚ ਭੋਰਾ ਫਰਕ ਨਹੀਂ, ਨੌ ਮਾਸ ਦਾ ਰਿਸ਼ਤਾ, ਕਦੇ ਫਰਕ ਨਹੀਂ ਹੁੰਦਾ।
ਜਿੱਥੇ ਨੌਜਵਾਨਾਂ ਨੂੰ, ਲੋਕਾਂ ਨੂੰ ਸਿੱਖੀ ਨਾਲ ਜੋੜਿਆ ਜਾ ਰਿਹਾ, ਲੋਕਾਂ ਨੂੰ ਜਿਹੜਾ ਦਸਤਾਰਾਂ ਜਿਹੜੀਆਂ ਨੇ ਵੰਡੀਆਂ ਜਾ ਰਹੀਆਂ ਨੇ, ਦਿੱਤੀਆਂ ਜਾ ਰਹੀਆਂ ਨੇ, ਉੱਥੇ ਹੀ ਕੁਰੀਤੀਆਂ ਜਿਹੜੀਆਂ ਸਮਾਜਿਕ ਕੁਰੀਤੀਆਂ ਨੇ ਉਹਨਾਂ ਤੋਂ ਵੀ ਦੂਰ ਰਹਿਣਾ।
ਬਿਲਕੁਲ, ਮੈਂ ਸਮਝਦਾ ਵੀ ਇੱਕ ਤਾਂ ਬਾਈ ਪੱਪੀ ਦੇ ਦਸਤਾਰ ਸਜਾਈ ਹੈ, ਇੱਕ ਜਿਹੜੀਆਂ ਅੱਜ ਪੱਗਾਂ ਦਾ ਲੰਗਰ ਹੈ, ਉਹ ਲੰਗਰ ਦਾ ਪਿੱਛੇ ਵੀ ਇੱਕ ਮਕਸਦ ਹੈ ਕਿ ਜਿਹੜੇ ਨੌਜਵਾਨ ਪਤਿਤ ਪੁਣੇ ਫਸੇ ਨੇ, ਜਿਹੜੇ ਦਾੜ੍ਹੀ ਕੇਸ ਕਤਲ ਕਰ ਦਿੰਦੇ ਨੇ ਜਾਂ ਦਸਤਾਰਾਂ ਸਜਾਉਣੇ ਹੀ ਹਟ ਜਾਂਦੇ ਨੇ, ਮੈਂ ਸਮਝਦਾ ਵੀ ਉਹਨਾਂ ਨੂੰ ਅਸੀਂ ਇੱਕ ਆਦਤ ਪਾਉਣੀ ਹੈ ਵੀ ਤੁਸੀਂ ਸਭ ਤੋਂ ਪਹਿਲਾਂ ਦਸਤਾਰ ਸਜਾਉਣ ਲੱਗ ਜਾਓ, ਦਾੜ੍ਹੀ ਕੇਸ ਭਾਵੇਂ ਰੋਕ ਕੇ ਰੱਖ ਜਾਓ, ਕਿਉਂਕਿ ਜਿਹੜਾ ਦਸਤਾਰ ਹੈ ਸਾਡੀ ਸ਼ਾਨ ਹੈ, ਸਾਡੀ ਪਛਾਣ ਹੈ। ਇਹ ਪਛਾਣ ਜੇ ਖਤਮ ਹੋ ਜੂਗੀ ਤਾਂ ਮੈਂ ਸਮਝਦਾ ਵੀ ਅਸੀਂ ਕਿੱਥੇ ਖੜ੍ਹੇ ਹਾਂ। ਇਸ ਲਈ ਮੈਂ ਇਹ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਵੀ ਕਰਨੀ ਚਾਹੁੰਦਾ ਪੰਜਾਬ ਦੇ ਨੌਜਵਾਨਾਂ ਨੂੰ ਕਿ ਸੋਹਣੀਆਂ ਦਸਤਾਰਾਂ ਸਜਾਇਆ ਕਰੋ। ਦਸਤਾਰ ਸਜਾ ਕੇ ਆਪਣਾ ਚਿਹਰਾ ਦੇਖੋ ਤੇ ਜਿਹੜਾ ਤੁਸੀਂ ਦਾੜ੍ਹੀ ਕੇਸ ਸਿੱਖ ਦਾ ਬੱਚਾ ਕਟਾ ਕੇ ਸ਼ੀਸ਼ੇ ਮੂਹਰੇ ਖੜ੍ਹਦਾ, ਉਹ ਫਰਕ ਦੇਖ ਲਵੇ, ਮੈਂ ਸਮਝਦਾ ਉਹਨੂੰ ਆਪਣੇ ਸਵਾਲ ਦਾ ਆਪਣੇ ਆਪ ਜਵਾਬ ਮਿਲੂ। ਤੇ ਬਾਈ ਪੱਪੀ ਦਾ ਅੱਜ ਦੇਖੋ ਚੜ੍ਹਾਈ ਕਿੰਨੀ ਲੱਗਦੀ ਹੈ, ਦਸਤਾਰ ਸਜਾਈ ਆ, ਤੇ ਮੈਂ ਸਮਝਦਾ ਇੱਕ ਮੈਸੇਜ ਹੈ।
ਜੀ ਬਿਲਕੁਲ, ਇੱਕ ਵਿਧਾਇਕ ਸਾਹਿਬ ਕਹਿੰਦੇ ਨੇ ਕਿ ਦਸਤਾਰ ਸਜਾਈ ਗਏ ਸੋਹਣੇ ਲੱਗਦੇ ਹੋ, ਵੈਸੇ ਵੀ ਤੁਸੀਂ ਤਾਂ ਜਿਹੜਾ ਵਾ ਚਰਚਾ 'ਚ ਰਹਿੰਦੇ ਹੋ, ਸੋਹਣੇ ਲੱਗਦੇ ਹੋ। ਅੱਜ ਦਸਤਾਰ ਸਜਾਈ ਗਈ ਹੈ, ਕੀ ਸੁਨੇਹਾ?
ਸੁਨੇਹਾ ਧੰਨ ਧੰਨ ਬਾਬਾ ਦੀਪ ਸਿੰਘ ਦੇ ਅੱਜ ਇੱਥੇ ਮਾਡਲ ਟਾਊਨ ਵਿਖੇ ਛੋਟੇ ਭਾਈ ਕੁਲਵੰਤ ਸਿੰਘ ਸਿੱਧੂ ਦੀ ਅਗਵਾਈ ਦੇ ਵਿੱਚ ਅੱਜ ਇਹਨਾਂ ਦੀ ਸਮੁੱਚੀ ਜਿੰਨੀ ਆਮ ਆਦਮੀ ਪਾਰਟੀ ਦੀ ਟੀਮ ਆ, ਅੱਜ ਪੱਗਾਂ ਦਾ ਲੰਗਰ ਲਾਇਆ ਗਿਆ। ਮੈਂ ਸਮਝਦਾ ਇਹ ਬਹੁਤ ਵਧੀਆ ਉਪਰਾਲਾ। ਗੁਰੂ ਸਾਨੂੰ ਇਹੀ ਸੰਦੇਸ਼ ਦਿੰਦਾ, ਗੁਰੂ ਦੇ ਦੱਸੇ ਮਾਰਗ ਦੇ ਉੱਤੇ ਚੱਲਾਂਗੇ, ਹਮੇਸ਼ਾ ਗੁਰੂ ਆਪਣੀ ਕਿਰਪਾ ਬਣਾ ਕੇ ਰੱਖਦਾ ਸਾਡੇ ਪੰਜਾਬ ਤੇ, ਸਾਡੇ ਦੇਸ਼ ਤੇ ਔਰ ਸਾਡੇ ਲੁਧਿਆਣੇ ਤੇ, ਸਾਰਿਆਂ ਤੇ ਗੁਰੂ ਦੀ ਕਿਰਪਾ। ਬਾਬਾ ਧੰਨ ਧੰਨ ਦੀਪ ਸਿੰਘ ਦਾ ਪਵਿੱਤਰ ਦਿਹਾੜਾ ਵੀ ਆ ਰਿਹਾ, ਪਾਵਨ ਦਿਹਾੜਾ। ਅਸੀਂ ਸਾਰੇ ਰਲ ਕੇ ਹਿੰਦੂ, ਮੁਸਲਿਮ, ਸਿੱਖ, ਈਸਾਈ ਬਾਬਾ ਦੀਪ ਸਿੰਘ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਝੁਕਾਉਂਦੇ ਹਾਂ ਔਰ ਬਾਬੇ ਅੱਗੇ ਅਰਦਾਸ ਕਰਦੇ ਹਾਂ ਕਿ ਹਮੇਸ਼ਾ ਇਸੇ ਤਰ੍ਹਾਂ ਹੀ ਆਪਣੀ ਕਿਰਪਾ ਬਣਾ ਕੇ ਰੱਖੀ, ਤਾਂ ਕਿ ਸਮਾਜ 'ਚ ਤੇਰੇ ਦਿੱਤੇ ਹੋਏ, ਤੇਰਾ ਮੈਸੇਜ ਦਿੱਤਾ ਹੋਇਆ ਲੋਕ ਉਸੇ ਤਰ੍ਹਾਂ ਹੀ ਸੇਵਾ ਕਰਨ, ਇਸੇ ਤਰ੍ਹਾਂ ਹੀ ਹਮੇਸ਼ਾ ਪੰਜਾਬ ਚੜ੍ਹਦੀ ਕਲਾ 'ਚ ਰਵੇ।
ਸਰ, ਪਹਿਲਾਂ ਵੀ ਕਹਿੰਦੇ ਕਿ ਜਦੋਂ ਸਿਆਣੇ ਬਜ਼ੁਰਗ ਸਾਡੇ ਦੱਸਦੇ ਹੁੰਦੇ ਸੀ ਵੀ ਜਿਹੜਾ ਪਹਿਲਾਂ ਬੱਚਾ ਵੱਡਾ ਹੁੰਦਾ ਸੀ ਘਰ ਦੇ ਵਿੱਚ, ਉਹਦੇ ਜੂੜਾ ਰੱਖਿਆ ਜਾਂਦਾ ਸੀ, ਬਾਲ ਰੱਖੇ ਜਾਂਦੇ ਸੀ, ਉਹਦੇ ਜਿਹੜੇ ਆ ਪੱਗ ਬੰਨ੍ਹਦੇ ਹੁੰਦੇ ਸੀ ਜਾਂ ਕਹਿ ਲਓ ਉਹਨੂੰ ਪ੍ਰਧਾਨ ਜਾਂ ਕੁਝ ਵੀ।
ਉਦੋਂ ਮਹਾਰਾਜ ਦੇ ਦਰ ਦੇ ਉੱਤੇ ਜਾ ਕੇ ਮਾਵਾਂ ਸੁੱਖਦੀਆਂ ਸੀ ਵੀ ਕੋਈ ਲਾਲ ਦੇਵੇਗਾ ਤੇ ਸਭ ਨਾਲੋਂ ਪਹਿਲਾਂ ਸਿੰਘ ਸਜਾਉਂਗੀ। ਉੱਥੇ ਅੱਜ ਸਿੰਘ ਹੀ ਸਜੇ ਹੋਏ ਆ ਸਾਰੇ ਪਾਸੇ। ਅੱਜ ਸਾਡੇ ਮਨ ਨੂੰ ਬਹੁਤ ਤੰਦਰੁਸਤੀ ਆ। ਇਸ ਕਰਕੇ ਸਿੱਧੂ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਔਰ ਸਾਰੇ ਲੋਕ ਦੱਸੇ ਹੋਏ ਗੁਰੂ ਦੇ ਉਪਰਾਲੇ ਦੇ ਉੱਤੇ ਚੱਲ ਕੇ ਆਪਣੇ ਦੇਸ਼ ਤੇ ਕੌਮ ਦੀ ਸੇਵਾ ਕਰਨ।
ਨੌਜਵਾਨਾਂ ਨੂੰ ਕੀ ਮੈਸੇਜ ਆ, ਕਿਉਂਕਿ ਖਾਸ ਤੌਰ ਤੇ ਇਸ ਟਾਈਮ ਨੌਜਵਾਨੀ ਨੂੰ ਸੰਦੇਸ਼ ਦੇਣਾ ਜਿਹੜਾ?
ਦੇਖੋ, ਇੱਕੋ ਹੀ ਸੰਦੇਸ਼ ਆ, ਜੇ ਆਪਾਂ ਆਪਣੇ ਮਾਪਿਆਂ ਦੀ ਕਦਰ ਕਰਾਂਗੇ, ਨਸ਼ੇ ਤੋਂ ਦੂਰ ਰਹਾਂਗੇ, ਨਸ਼ਾ ਰਹਿਤ ਰਹਾਂਗੇ, ਤਾਂ Punjab ਤੇ ਦੇਸ਼ ਦੀ ਸੇਵਾ ਤਾਂ ਹੀ ਹੋ ਸਕਦੀ ਆ। ਔਰ ਮਾਪਿਆਂ ਨੂੰ ਕਦੇ ਆਪਣਿਆਂ ਨੂੰ ਅਣਦੇਖਿਆ ਨਾ ਕਰੋ, ਮਾਪਿਆਂ ਦੇ ਚਰਨਾਂ ਦੇ ਵਿੱਚ ਹੀ ਗੁਰੂ ਦਾ ਆਸ਼ੀਰਵਾਦ ਆ।
ਜੀ ਬਿਲਕੁਲ, ਕਿਤੇ ਨਾ ਕਿਤੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਜੀ ਨੇ ਵੀ ਬਹੁਤ ਸੋਹਣਾ ਜਿਹੜਾ ਸੁਨੇਹਾ ਦਿੱਤਾ ਵਾ। ਤੇ ਉੱਥੇ ਹੀ ਵਿਧਾਇਕ ਸਾਹਿਬ, ਸਰ, ਪਹਿਲਾਂ ਵੀ ਜਿਹੜੇ ਵੱਡੇ ਜਿਹੜੇ ਹੁੰਦੇ ਸੀ, ਬਜ਼ੁਰਗ ਹੁੰਦੇ ਸੀ, ਕਹਿੰਦੇ ਸੀ ਵੱਡਾ ਜਿਹੜਾ ਘਰ ਦੇ ਵਿੱਚ ਮੈਂਬਰ ਹੁੰਦਾ ਸੀ ਉਹਦੇ ਪੱਗ ਬੰਨ੍ਹੀ ਜਾਂਦੀ, ਦਸਤਾਰ ਸਜਾਈ ਜਾਂਦੀ ਸੀ। ਲੱਗਦਾ ਕਿ ਇੱਕ ਮੁੜ ਤੋਂ ਜਿਹੜੀ ਆ ਰੀਤ ਇਹ ਚਲਾ ਰਹੇ ਹੋ?
ਮੈਂ ਸਮਝਦਾ ਵੀ ਇਹ ਕਈ ਅੱਜ ਵੀ ਇਹ ਪਰੰਪਰਾ ਕਈ ਅਜੇ ਵੀ ਚੱਲਦੀ ਹੈ। ਮੈਂ ਪੰਡਤ ਭਾਈਚਾਰੇ ਦੀ ਗੱਲ ਕਰਦਾ, ਇਹ ਵੱਡੇ ਮੁੰਡੇ ਨੂੰ ਅੱਜ ਵੀ ਦਸਤਾਰ ਸਜਾਉਂਦੇ ਨੇ। ਮੈਂ ਹੁਸ਼ਿਆਰਪੁਰ ਦੇ ਬਹੁਤ ਪਰਿਵਾਰਾਂ 'ਚ ਵਿਚਰਿਆ, ਇੱਥੇ ਸਾਡੇ ਲੁਧਿਆਣੇ ਵੀ ਰਹਿੰਦੇ ਨੇ, ਮੇਰੇ ਹਲਕੇ ਵੀ ਰਹਿੰਦੇ ਨੇ, ਉਹ ਦਸਤਾਰ ਸਜਾਉਂਦੇ ਨੇ। ਉਹਨਾਂ ਦੇ ਵਿੱਚ ਮਨ 'ਚ ਕੋਈ ਫਰਕ ਨਹੀਂ ਹੈ। ਤਾਂ ਜਿਹੜੇ ਰਾਜਨੀਤਿਕ ਲੋਕ ਨੇ ਇਹੀ ਧਰਮ ਦੇ ਨਾਂ 'ਤੇ ਵੰਡੀ ਪਾਉਂਦੇ ਨੇ। ਸਾਡੇ Punjab 'ਚ ਪੂਰਾ ਕੋਈ ਫਰਕ ਨਹੀਂ ਆ। ਰਾਮ ਮੰਦਿਰ ਦਾ ਹੁਣੇ ਸਥਾਪਨਾ ਹੋਈ ਹੈ। ਮੈਂ ਸਮਝਦਾ ਵੀ ਜਿੱਡੀ ਵੱਡੀ ਖੁਸ਼ੀ Punjab 'ਚ ਲੋਕਾਂ ਨੇ ਮਨਾਈ ਹੈ, ਸਿੱਖਾਂ ਨੇ ਮਨਾਈ ਹੈ, ਪੂਰੇ ਇੰਡੀਆ ਕਿਤੇ ਵੀ ਨਹੀਂ ਮਨਾਈ ਗਈ।
ਕੀ ਮੈਸੇਜ, ਕੀ ਸੁਨੇਹਾ, ਕਿਉਂਕਿ ਕਿਤੇ ਨਾ ਕਿਤੇ ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਪੱਗਾਂ ਜਿਹੜੀਆਂ, ਪਹਿਲਾਂ ਵੀ ਇੱਕ ਵਾਰੀ ਉਪਰਾਲਾ ਕੀਤਾ ਸੀ, ਪੱਗਾਂ ਜਿਹੜੀਆਂ ਪੱਗਾਂ ਦਾ ਲੰਗਰ ਲਗਾਇਆ ਸੀ, ਇਹ ਦੂਸਰੀ ਵਾਰੀ ਲੰਗਰ ਲਗਾਇਆ ਗਿਆ। ਨੌਜਵਾਨ ਜਿਹੜੇ ਲੋਕ ਨਹੀਂ ਖਰੀਦ ਸਕਦੇ, ਨਹੀਂ ਲੈ ਸਕਦੇ, ਉਹਨਾਂ ਦੇ
ਅੱਜ ਜਿੰਨੇ ਮਰਜ਼ੀ ਨੌਜਵਾਨ ਜਿਹੜਾ ਪੱਗ ਨਹੀਂ ਖਰੀਦ ਸਕਦਾ ਆ ਜੇ, 7100 ਮੀਟਰ ਬਾਬਾ ਦੀਪ ਸਿੰਘ ਨੇ ਸਾਡੇ ਕੋਲ ਸੇਵਾ ਲਈ ਹੈ। ਮੈਂ ਸਮਝਦਾ ਵੀ ਜੇ ਇੱਥੋਂ ਬੰਨ੍ਹ ਕੇ ਗੱਠਾਂ ਦੇਣ ਲੱਗ ਜੇ ਵੀ ਬਾਈ ਪੱਪੀ ਦੇ ਘਰ ਤੱਕ ਪਹੁੰਚ ਜੂਗਾ। ਇਸ ਲਈ ਲੋਕਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਆਪਣੇ ਆਪਣੇ ਧਰਮ ਦੇ ਪੱਕੇ ਰਹੋ, ਪਰ ਕੱਟੜਬਾਜ਼ ਨਹੀਂ ਆਉਣਾ, ਕੱਟੜਬਾਜ਼ ਨਹੀਂ ਕਰਨਾ। ਆਪਣੇ ਧਰਮ ਦੇ ਪੱਕਾ ਰਹੇ, ਜਿਹੜਾ ਹਿੰਦੂ ਹੈ ਹਿੰਦੂ ਧਰਮ ਤੇ ਪੱਕਾ ਰਹੇ, ਸਿੱਖ ਸਿੱਖ ਤੇ ਰਹੇ, ਮੁਸਲਮਾਨ ਮੁਸਲਮਾਨ ਤੇ ਰਹੇ, ਤੇ ਜਿਹੜਾ ਈਸਾਈ ਹੈ ਈਸਾਈ ਤੇ ਰਹੇ, ਪਰ ਸਭ ਧਰਮਾਂ ਦਾ ਸਤਿਕਾਰ ਕਰੇ। ਉਹਦੇ ਨਾਂ ਤੇ ਨਾ ਕੋਈ ਰਾਜਨੀਤੀ ਤੇ ਨਾ ਕੋਈ ਫਿਰਕੂਵਾਦ, ਉਹਦੇ ਤੋਂ ਦੂਰ ਰਹਿਣਾ ਚਾਹੀਦਾ।
ਬਹੁਤ ਵਧੀਆ ਸੁਨੇਹਾ ਜਿਹੜਾ ਵਿਧਾਇਕ ਕੁਲਵੰਤ ਸਿੰਘ ਸਿੱਧੂ ਵੱਲੋਂ ਦਿੱਤਾ ਗਿਆ। ਅਸੀਂ ਕਹਿ ਸਕਦੇ ਹਾਂ ਕਿ ਜਿੱਥੇ ਜਿਹੜੀ ਪਗੜੀ ਜਿਹੜੀ ਹੈ ਸਜਾਈ ਗਈ ਹੈ, ਉੱਥੇ ਹੀ ਨੌਜਵਾਨਾਂ ਨੂੰ ਸੁਨੇਹਾ ਦਿੱਤਾ, ਕੁਰੀਤੀਆਂ ਤੋਂ ਦੂਰ ਰਹਿਣ ਦਾ ਸੁਨੇਹਾ ਦਿੱਤਾ ਗਿਆ। Living India News ਲਈ ਲੁਧਿਆਣਾ ਤੋਂ ਰਾਜਵਿੰਦਰ ਸਿੰਘ।